ਵਿਸ਼ਵ ਪ੍ਰਸਿੱਧ ਸ੍ਰੀ ਦੁਰਗਿਆਣਾ ਤੀਰਥ ਦੇ ਬੜਾ ਹਨੁਮਾਨ ਮੰਦਰ ਵਿਖੇ ਅੱਜ ਹੋਈ ਲੰਗੂਰਾਂ ਦੇ ਮੇਲੇ ਦੀ ਸ਼ੁਰੂਆਤ। ਦੁਰਗਿਆਣਾ ਕਮੇਟੀ ਵੱਲੋਂ ਕੀਤੀਆਂ ਗਈਆਂ ਪੁਰਜੋਰ ਤਿਆਰੀਆਂ। ਭਗਤਾਂ ਨੂੰ ਪਰਿਵਾਰਾਂ ਸਮੇਤ ਹਨੂਮਾਨ ਜੀ ਦਾ ਅਸ਼ੀਰਵਾਦ ਲੈਣ ਲਈ ਦਿੱਤਾ ਗਿਆ ਖੁੱਲ੍ਹਾ ਸੱਦਾ। AV Punjab News ਦੀ ਖਾਸ ਰਿਪੋਰਟ।
ਮੰਦਰ ਦੇ ਵਿੱਚ।
ਹੈਲੋ, ਸਾਰਿਆਂ ਨੂੰ ਜੈ ਸ਼੍ਰੀ ਰਾਮ ਨਰਾਤੇ ਨੇ ਬਹੁਤ ਬਹੁਤ ਵਧਾਈ। ਤਿਆਰੀਆਂ ਹਰ ਸਾਲ ਦੀ ਤਰ੍ਹਾਂ ਤੁਹਾਨੂੰ ਪਤਾ ਜਦੋਂ ਦੁਸ਼ਹਿਰਾ ਮੁੱਕਦਾ ਅਗਲੇ ਸਾਲ ਦੀਆਂ ਤਿਆਰੀਆਂ ਨਾਲ ਹੀ ਸ਼ੁਰੂ ਹੋ ਜਾਂਦੀਆਂ। ਹਰ ਸਾਲ ਭਗਤ ਵੀ ਵੱਧਦੇ ਆ, ਲੰਗੂਰ ਵੀ ਵੱਧਦੇ ਆ, ਮੰਦਰ ਕਮੇਟੀ ਦੀ ਜ਼ਿੰਮੇਵਾਰੀ ਵੱਧਦੀ ਆ। ਜੋ ਜੋ ਕਮੀ ਜਿਸ ਸਾਲ ਰਹਿੰਦੀ ਅਗਲੇ ਸਾਲ ਕੋਸ਼ਿਸ਼ ਕਰੀਦੀ ਉਹਨੂੰ ਪੂਰਾ ਕਰੀਏ। ਲਗਭਗ ਫਾਈਨਲ ਟੱਚ ਹੋ ਗਿਆ ਆਪਣਾ ਸੇਵਾਦਾਰਾਂ ਦਾ ਵੀ ਕਾਰਡ ਵੰਡਿਆ ਗਏ ਆ। ਪੁਲਿਸ ਪ੍ਰਸ਼ਾਸਨ ਨੇ ਵੀ ਸੇਵਾਦਾਰਾਂ ਨਾਲ ਮੀਟਿੰਗ ਕਰ ਲਈ ਹੈ, ਕੱਲ ਇੱਕ ਹੋਰ ਕਰਨੀ ਹੈ। ਔਰ ਜਿੰਨੇ ਵੀ ਗਰਿਲਾਂ ਵਗੈਰਾ ਲੱਗਣੀਆਂ ਬਾਕੀ ਲਗਭਗ ਆਪਣੇ ਵੱਲੋਂ ਪੂਰਾ ਫਾਈਨਲ ਟੱਚ ਹੋ
ਕਿੰਨੇ ਕ ਬੱਚੇ ਇਸ ਵਾਰ ਲੰਗੂਰ ਬਣ ਜਾ ਰਹੇ ਜੀ?
ਦੇਖੋ, ਗਿਣਤੀ ਤੇ ਹਜ਼ਾਰਾਂ 'ਚ ਹੁੰਦੀ ਹੈ। ਪ੍ਰੋਪਰ ਮੈਂ ਤੁਹਾਨੂੰ ਦੱਸਿਆ ਕੋਸ਼ਿਸ਼ ਕਰੀਦੀ ਫੇਰ ਵੀ ਪੂਰੀ ਹੋ ਨਹੀਂ ਸਕਦੀ। ਮੰਨ ਲਓ ਜਿਹੜੇ ਫਾਰਮ ਸਾਡੇ ਕੋਲ ਆਉਂਦੇ ਆ, ਜਿਹੜੇ ਲਾਈਨ ਕੁਝ ਲੋਕ ਦੂਜੇ ਪਾਸੇ ਵੀ ਆ ਜਾਂਦੇ, ਬਾਕੀ ਹੈਗਾ ਹਰ ਸਾਲ ਪੰਜ ਤੋਂ ਦਸ ਪਰਸੈਂਟ ਵੱਧਦੇ।
ਜਿਹੜੇ ਬਾਹੂਬਲੀ ਬਣਦੇ ਨੇ ਹਨੂਮਾਨ।
ਠੀਕ ਹੈ, ਕੁਝ ਬੱਚਿਆਂ ਦਾ ਸਾਡਾ ਕਸੂਰ, ਬੱਚਿਆਂ ਨੂੰ ਪਤਾ ਨਹੀਂ ਇੱਕ ਦੋ ਸਾਲ ਬਣਦੇ ਰਹੇ। ਦੋ ਸਾਲ ਪਹਿਲੋਂ ਸੰਤਾਂ ਨੇ ਉਹ ਚੀਜ਼ ਦਾ ਸਹੀ ਇੰਜੈਕਸ਼ਨ ਠਾਇਆ, ਮਾੜਾ ਨਹੀਂ, ਬਹੁਤ ਵਧੀਆ ਕੀਤਾ, ਸਾਰਿਆਂ ਨੂੰ ਮਨਾ ਕੀਤਾ। ਘੱਟ ਤੇ ਘੱਟ ਪਿਛਲੇ ਸਾਲ ਅਸੀਂ ਕੋਈ ਨਹੀਂ ਆਉਣ ਦਿੱਤਾ। ਐਕਟਿੰਗ ਮੈਨੂੰ ਉਮੀਦ ਹੈ ਕਿ ਕੋਈ ਵੀ ਨਹੀਂ ਬਣੇਗਾ। ਉਹ ਪਿਛਲੇ ਸਾਲ ਸਭ ਨੇ ਵਾਅਦਾ ਕੀਤਾ ਸੀ ਕਿ ਅਸੀਂ ਬਿਲਕੁਲ ਨਹੀਂ ਬਣਾਂਗੇ। ਇਸ ਸਬੰਧ 'ਚ ਅਸੀਂ ਸਾਲ ਦੀਆਂ ਚਾਰ ਤੋਂ ਪੰਜ ਮੀਟਿੰਗਾਂ ਲੈ ਚੁੱਕੇ ਹਾਂ। ਜਿੰਨੇ ਵੀ ਲੋਕ ਹਨੂਮਾਨ ਦੀਆਂ ਟੋਲੀਆਂ ਬਣਦੀਆਂ, ਸਭ ਨੂੰ ਪਿਆਰ ਨਾਲ ਸਮਝਾਇਆ ਕਿ ਦੇਖੋ ਬੇਟਾ, ਇਸ ਤਰ੍ਹਾਂ ਦੇ ਕੱਲ ਨੂੰ ਫਿਰ ਹਰ ਸਾਲ ਨਵਾਂ ਕੋਈ ਬੋਝ ਬਣ ਜਾਏਗਾ ਤੇ ਹਨੂਮਾਨ ਜੀ ਇੱਕੋ ਇੱਕੋ ਹੀ ਰਹਿਣੇ, ਉਹ ਜਿਹੜਾ ਸੰਧੂਰੀ ਰੂਪ ਹੈ ਰੱਖਿਆ ਕਰੋ।
ਤੇ ਮੰਦਰ ਖੋਲ੍ਹਣ ਦਾ ਕੀ ਟਾਈਮ ਹੈ ਜੀ?
ਪਹਿਲੇ ਦਿਨ ਚਾਰ ਵਜੇ ਖੁੱਲੇਗਾ, ਜੋ ਰੋਜ਼ ਦੀ ਰੂਟੀਨ ਹੈਗਾ। ਪਹਿਲੇ ਦਿਨ ਦੁਪਹਿਰ ਨੂੰ ਘੰਟੇ ਅੱਧੇ ਘੰਟੇ ਦਾ ਫਰਕ ਪੈ ਸਕਦਾ, ਕੋਈ ਪਹਿਲੇ ਦਿਨ ਰਸ਼ ਹੁੰਦਾ, ਨਹੀਂ ਤੇ ਰੋਜ਼ ਰੂਟੀਨ ਵਾਂਗ ਨਹੀਂ ਖੁੱਲੇਗਾ।
ਸ਼ਰਧਾਲੂਆਂ ਨੂੰ ਕੀ ਅਪੀਲ ਕਰੋਗੇ?
ਸ਼ਰਧਾਲੂਆਂ ਨੂੰ ਇਹੋ ਅਪੀਲ ਕਰਾਂਗਾ ਕਿ ਅਸੀਂ ਹਰ ਸਾਲ ਪੂਰੀ ਕੋਸ਼ਿਸ਼ ਕਰੀਦੀ ਆ ਕਿ ਤੁਹਾਨੂੰ ਵੱਧ ਤੋਂ ਵੱਧ ਸੁਵਿਧਾ ਦਿੱਤੀ ਜਾਵੇ। ਫੇਰ ਵੀ ਕਮੇਟੀ ਦਾ ਤੇ ਸੇਵਾਦਾਰਾਂ ਦਾ ਸਾਥ ਦਿਓ, ਉਹ ਵੀ ਤੁਹਾਡੇ ਚੋਂ ਹੀ ਆ, ਤੁਹਾਡੇ ਪਿੱਛੇ ਹੀ ਲੱਗੇ ਆ। ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਨਰਾਤੇ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।